IAS ਅਫਸਰ ਸੰਜੀਵ ਹੰਸ, ਜਿਸ ਦੀ ਜਾਇਦਾਦ ਦੇ ਚਰਚੇ ਨੇ ਤੇ ਉਸ ਦੇ ਸਣੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਨਜ਼ਦੀਕੀ ਕਰੀਬੀ ਰਿਸ਼ਤੇਦਾਰਾਂ ਤੇ 13 ਦੇ ਖਿਲਾਫ FIR ਦਰਜ ਹੋਈ ਹੈ ਤੇ ਹੁਣ ਇਸ ਮਾਮਲੇ ਦੀ ਪੜਤਾਲ ਅੱਗੇ ਵਧੇਗੀ। ਦਰਅਸਲ ਇਸ ਦਾ ਸਬੰਧ ਪੰਜਾਬ ਦੇ ਨਾਲ ਹੈ। ਸੰਜੀਵ ਹੰਸ ਮੂਲ ਰੂਪ ਦੇ ਵਿੱਚ ਪੰਜਾਬੀ ਹੈ ਔਰ IAS ਅਧਿਕਾਰੀ ਬਣਨ ਤੋਂ ਬਾਅਦ ਇਸ ਦੀ ਪਹਿਲੀ ਪੋਸਟਿੰਗ ਬਿਹਾਰ ਦੇ ਵਿੱਚ ਹੀ ਹੋਈ। ਪੂਰਾ ਵੇਰਵਾ ਦੱਸਾਂਗੇ ਕਿ ਕੀ ਕੀ ਸਵਾਲ ਉੱਠੇ ਨੇ ਔਰ ਕਿੰਨੀ ਜਾਇਦਾਦ ਬਣਾ ਲਈ। ਆਮਦਨ ਆ ਜਿਹੜੀ ਹੁਣ ਤੋਂ ਲੈ ਕੇ, ਨੌਕਰੀ ਕਰਨ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਆ, ਉਹ ਕਿੰਨੇ ਕਰੋੜ ਹੈ ਔਰ ਜਾਇਦਾਦ ਕਿੰਨੇ ਕਰੋੜ ਦੀ ਬਣਾਈ ਗਈ ਔਰ ਮਹਿੰਗੀਆਂ ਗੱਡੀਆਂ, ਮਹਿੰਗੇ ਆਲੀਸ਼ਾਨ ਘਰ ਤੇ ਵਿਲੇ ਆ ਜਿਹੜੇ ਉਹ ਹਿਮਾਚਲ ਤੱਕ, ਦਿੱਲੀ ਦੇ ਵਿੱਚ, ਹੋਰ ਕਈ ਥਾਵਾਂ ਦੇ ਉੱਤੇ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਨਾਮ ਦੇ ਉੱਤੇ ਕਦੋਂ ਬਣੇ? ਕਿ ਇਹਨਾਂ ਦਾ ਸਿੱਧਾ ਸੰਬੰਧ ਕਾਲੀ ਕਮਾਈ ਦੇ ਨਾਲ ਹੈ ਜਾਂ ਇਹ ਜਿਹੜੀ ਆਮਦਨ ਦੇ ਸਰੋਤ ਜਿਹੜੇ ਨੇ ਉਹ ਜਦੋਂ ਚੈੱਕ ਕੀਤੇ ਗਏ, ਜਦੋਂ ਇਸ ਦੇ ਉੱਤੇ ਵਿਜੀਲੈਂਸ ਨੇ ਅੱਖ ਰੱਖੀ, ਤਾਂ ਫਿਰ ਇਸ ਤੋਂ ਬਾਅਦ ਜਗਜ਼ਾਰ ਹੋ ਗਈਆਂ ਚੀਜ਼ਾਂ, ਜਿਸ ਦੇ ਕਰਕੇ ਸਵਾਲਾਂ ਦੇ ਘੇਰੇ ਵਿੱਚ ਆ ਗਏ IAS ਅਫਸਰ ਸੰਜੀਵ ਹੰਸ। ਹੁਣ ਸੰਜੀਵ ਹੰਸ IAS ਅਫਸਰ ਦਾ ਜਿਹੜਾ ਪਿਛੋਕੜ ਕੀ ਹੈ? ਉਸ ਦਾ ਜਿਹੜਾ ਮੂਲ ਰੂਪ ਦੇ ਵਿੱਚ ਉਹ ਰਹਿਣ ਵਾਲਾ ਪੰਜਾਬ ਦਾ ਹੈ। ਸੰਜੀਵ ਹੰਸ 1997 ਬੈਚ ਦਾ IAS ਅਧਿਕਾਰੀ ਹੈ। ਸੰਜੀਵ ਹੰਸ ਦੇ ਪਿਤਾ ਸੀ ਜਿਹੜੇ, ਉਹ ਵੀ ਪ੍ਰਸ਼ਾਸਨਿਕ ਅਧਿਕਾਰੀ ਰਹੇ ਨੇ। ਸਿਵਲ ਇੰਜੀਨੀਅਰ ਦੀ ਪੜ੍ਹਾਈ ਕੀਤੀ, ਬੀਟੈਕ ਦੀ ਪੜ੍ਹਾਈ ਕੀਤੀ ਸੰਜੀਵ ਹੰਸ ਨੇ ਤੇ ਬਿਹਾਰ ਦੇ ਬਾਂਕਾ ਜ਼ਿਲ੍ਹੇ ਦੇ ਵਿੱਚ ਪਹਿਲੀ ਪੋਸਟਿੰਗਾਂ ਮਿਲੀ ਸੀ। ਕਈ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਡੀਸੀ ਦੇ ਤੌਰ ਦੇ ਉੱਤੇ, ਡੀਐਮ ਜਿਹਨੂੰ ਕਿਹਾ ਜਾਂਦਾ ਹੈ, ਬਿਹਾਰ ਦੇ ਵਿੱਚ ਉਹ ਰਹਿ ਚੁੱਕੇ ਨੇ। ਜਲ ਸੰਸਾਧਨ ਤੇ ਜਿਹੜੀ ਸਿਹਤ ਵਿਭਾਗ ਹੈ, ਇਸ ਦੇ ਵਿੱਚ ਵੀ ਉਹਨਾਂ ਨੇ ਜਿਹੜੀਆਂ ਆਪਣੀਆਂ ਨੇ ਸੇਵਾਵਾਂ ਹੁਣ ਤੱਕ ਨਿਭਾਈਆਂ ਨੇ। ਹੋਰ ਵੀ ਕਈ ਅਹਿਮ ਅਹੁਦਿਆਂ ਦੇ ਉੱਤੇ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਕਿਉਂਕਿ 1997 ਤੋਂ ਲੈ ਕੇ 2024 ਤੱਕ ਇਹਨਾਂ 27 ਸਾਲਾਂ ਦੇ ਲੰਮੇ ਕਾਰਜਕਾਲ ਦੇ ਦੌਰਾਨ ਸੰਜੀਵ ਹੰਸ ਨੇ ਕੀ ਇਮਾਨਦਾਰੀ ਨਾਲ ਕੰਮ ਕੀਤਾ ਜਾਂ ਕਿਤੇ ਬੇਈਮਾਨੀ ਵੀ ਕੀਤੀ? ਇਸੇ ਕਰਕੇ ਇਸੇ ਗੱਲ ਦੀ ਪੜਚੋਲ ਕਰਦੇ ਹੋਇਆਂ ਜਦੋਂ ਜਾਂਚ ਅੱਗੇ ਵਧੀ ਹੈ ਤੇ ਖੁਲਾਸੇ ਬੜੇ ਅਹਿਮ ਹੋ ਗਏ। IAS ਦੀ ਕਮਾਈ ਹੈ ਜਿਹੜੀ ਹੁਣ ਤੱਕ ਤੇ ਜਿਹੜੇ ਲੋਨ ਦੇ ਲਏ ਗਏ ਨੇ, ਉਸ ਤੇ ਜਿਹੜੇ ਵੇਰਵੇ ਮਿਲਦੇ ਨੇ, ਉਹ ਨੇ 5 ਕਰੋੜ 47 ਲੱਖ ਰੁਪਈਆ ਬਣਦਾ ਹੈ ਉਸ ਦੀ ਕਮਾਈ ਦਾ, ਉਸ ਦੀ ਸੈਲਰੀ ਦੇ ਮੁਤਾਬਕ, ਉਸ ਦੇ ਵੱਖ-ਵੱਖ ਜਿਹੜੇ ਉਸਨੇ ਘੋਸ਼ਣਾ ਕੀਤੀ ਸੀ ਆਮਦਨ ਦੇ ਸਰੋਤਾਂ ਦੀ ਤੇ ਲੋਨ ਜਿਹੜੇ ਲਏ ਸਨ, ਉਹ ਰਕਮ ਕੁੱਲ ਬਣੀ ਹੈ 5 ਕਰੋੜ 47 ਲੱਖ ਰੁਪਈਆ। ਪਰ ਖਰਚੇ ਆ ਜਿਹੜੇ ਉਹ ਕਈ ਗੁਣਾ ਦੁੱਗਣੇ ਹੋ ਗਏ ਨੇ, ਕਿਉਂਕਿ ਦਿੱਲੀ ਦੇ ਵਿੱਚ ਕੱਲਾ ਲਗਭਗ 9.5 ਕਰੋੜ ਦਾ ਤਾਂ ਫਲੈਟ ਹੀ ਹੈ। ਹੁਣ ਤੱਕ ਦੀ ਕੁੱਲ ਕਮਾਈ ਜਿਹੜੀ ਹੈ ਉਹ ਆ 5 ਕਰੋੜ 47 ਲੱਖ ਤੇ ਕੱਲਾ ਦਿੱਲੀ ਦੇ ਵਿੱਚ ਹੀ 9.5 ਕਰੋੜ ਦਾ ਫਲੈਟ ਹੈ। ਹੁਣ ਸਵਾਲ ਇਹ ਵੀ ਪੈਦਾ ਹੋ ਸਕਦਾ ਹੈ, ਸੰਜੀਵ ਹੰਸ ਆਪਣੀ ਸਫਾਈ ਦੇ ਵਿੱਚ ਇਹ ਵੀ ਕਹਿ ਸਕਦੇ ਨੇ ਜਾਂ ਸੁਣਨ ਵਾਲਿਆਂ ਨੂੰ ਪਹਿਲੀ ਨਜ਼ਰ ਹੀ ਲੱਗ ਸਕਦਾ ਹੈ ਕਿ ਹੋ ਸਕਦਾ IAS ਸੰਜੀਵ ਹੰਸ ਆ ਜਿਹੜੇ, ਉਹਨਾਂ ਦੀ ਆਪਣੀ ਜਿਹੜੀ ਆਮਦਨ ਹੈ ਉਹ ਬੇਸ਼ੱਕ ਦੀ 5 ਕਰੋੜ 47 ਲੱਖ ਤੱਕ ਹੀ ਹੋਵੇ ਜਾਂ ਲੋਨ ਤੋਂ ਸਾਰੀ ਰਕਮ ਮਿਲਾ ਕੇ, ਪਰ ਜਿਹੜਾ ਕੱਲਾ ਹੀ ਫਲੈਟ ਹੀ 9.5 ਕਰੋੜ ਦਾ ਲੈ ਲਿਆ ਗਿਆ, ਫਿਰ ਉਹ ਅਗਲੇ ਪੈਸੇ ਜਿਹੜੇ ਉੱਪਰਲੇ ਪੈਸੇ ਉਹ ਕਿੱਥੋਂ ਆ ਗਏ? ਤਾਂ ਉਸ ਦਾ ਮਤਲਬ ਸਾਫ਼ ਇਹ ਵੀ ਹੋ ਸਕਦਾ ਕਿ ਉਸ ਦੀ ਹੋ ਸਕਦਾ ਪਤਨੀ ਦਾ ਕੋਈ ਕਾਰੋਬਾਰ ਹੋਵੇ, ਉਹਨਾਂ ਦੇ ਸਹੁਰੇ ਪਰਿਵਾਰ ਦਾ, ਦਾਦਕੇ ਪਰਿਵਾਰ ਦਾ ਕੋਈ ਇਹੋ ਜਿਹਾ ਕਾਰੋਬਾਰ ਹੋਵੇ ਜਿਸ ਦੇ ਜ਼ਰੀਏ ਉਹਨਾਂ ਨੇ ਆਪਣੀ ਜਾਇਦਾਦ ਬਣਾਈ ਹੋਵੇ। ਪਰ ਨਹੀਂ, ਇਸ ਤਰ੍ਹਾਂ ਨਹੀਂ ਹੈ। ਵਿਜੀਲੈਂਸ ਦੀ ਜਾਂਚ ਦੇ ਵਿੱਚ ਕੁਝ ਹੋਰ ਗੱਲਾਂ ਸਾਹਮਣੇ ਆਈਆਂ ਨੇ।
ਸੰਜੀਵ ਹੰਸ ਦਾ ਜਿਹੜਾ ਖਰਚਾ ਹੈ ਉਹ ਆਮਦਨੀ ਦੇ ਨਾਲੋਂ ਕਿਤੇ ਜ਼ਿਆਦਾ ਹੈ। ਹਿਮਾਚਲ ਦੇ ਵਿੱਚ ਪਿਤਾ ਤੇ ਸਾਲੇ ਦੇ ਨਾਂ ਦੇ ਉੱਤੇ ਵੀ ਇੱਕ ਇੱਕ ਵਿਲਾ ਜਿਹੜਾ ਉਹਨਾਂ ਨੇ ਬਣਾਇਆ ਹੋਇਆ। IAS ਸੰਜੀਵ ਦੀ ਜਿਹੜੀ ਕਾਲੀ ਕਮਾਈ ਦਾ ਲਗਾਤਾਰ ਖੁਲਾਸਾ ਹੋ ਰਿਹਾ। ਜਾਂਚ ਏਜੰਸੀ ਦੇ ਮੁਤਾਬਕ ਸੰਜੀਵ ਹੰਸ ਦੀ ਕੁੱਲ ਆਮਦਨ ਦੀ ਜਿਹੜੀ ਸੈਲਰੀ ਹੈ ਤੇ ਲੋਨ, ਉਸ ਦੀ ਰਕਮ ਜਿਵੇਂ ਤੁਹਾਨੂੰ ਦੱਸਿਆ ਕਿ 5 ਕਰੋੜ 47 ਲੱਖ ਬਣਦੀ ਹੈ, ਪਰ ਖਰਚਾ ਇਸ ਤੋਂ ਕਈ ਗੁਣਾ ਜ਼ਿਆਦਾ ਹੋ ਗਿਆ। IAS ਨੇ ਦਿੱਲੀ ਦੇ ਵਿੱਚ ਹੀ C35 ਆਨੰਦ ਨਿਕੇਤਨ ਦੇ ਵਿੱਚ ਹੀ ਇੱਕ ਫਲੈਟ ਲਿਆ, ਜਿਹੜਾ ਕਿ 9 ਕਰੋੜ 60 ਲੱਖ ਬਾਜ਼ਾਰੀ ਕੀਮਤ ਉਸ ਦੀ ਬਣਦੀ ਹੈ। ਕੱਲਾ ਉਹੀ ਫਲੈਟ ਆ ਜਿਹੜਾ 9 ਕਰੋੜ 60 ਲੱਖ ਰੁਪਏ ਦਾ, ਤੇ ਹੁਣ ਤੱਕ ਦੀ ਸਾਰੀ ਲੋਨ ਮਿਲਾ ਕੇ, ਕਰਜ਼ਾ ਜਿਹੜਾ ਚੁੱਕਿਆ ਜਾਂ ਸੈਲਰੀ ਮਿਲਾ ਕੇ ਕਮਾਈ ਸਾਰੀ ਬਣਦੀ ਹੈ 5 ਕਰੋੜ 47 ਲੱਖ। ਤਾਂ ਇਹ ਖੁਲਾਸਾ ਹੋ ਗਿਆ ਕਿ ਇੱਕ SVU, ਜਿਹੜੀ ਕਿ ਸਪੈਸ਼ਲ ਵਿਜੀਲੈਂਸ ਯੂਨਿਟ ਹੈ, ਉਸ ਨੇ ਇਸ ਆਧਾਰ ਦੇ ਉੱਤੇ ਜਿਹੜਾ ਆ ਪਰਚਾ ਵੀ ਦਰਜ ਕਰ ਦਿੱਤਾ, FIR ਵੀ ਦਰਜ ਕਰ ਦਿੱਤੀ। ਜਾਂਚ ਏਜੰਸੀ ਨੇ IAS ਸੰਜੀਵ ਹੰਸ, ਉਸ ਦੀ ਪਤਨੀ, ਉਸ ਦੇ ਸਾਲੇ ਤੇ ਪਿਤਾ ਦੇ ਇਲਾਵਾ ਸਾਬਕਾ ਵਿਧਾਇਕ ਗੁਲਾਬ ਯਾਦਵ ਤੇ ਉਸ ਦੀ ਪਤਨੀ ਅੰਬਿਕਾ ਸਮੇਤ 13 ਦੇ ਉੱਤੇ ਕੇਸ ਦਰਜ ਕੀਤਾ ਹੈ। ਹੁਣ ਜਿਹੜੀ ਇਹ ਸਪੈਸ਼ਲ ਵਿਜੀਲੈਂਸ ਯੂਨਿਟ ਹੈ, ਇਸ ਦੇ ਵੱਲੋਂ ਇਹਨਾਂ ਮੁਲਜ਼ਮਾਂ ਨੂੰ ਨੋਟਿਸ ਜਾਰੀ ਕਰਕੇ ਬੁਲਾਇਆ ਵੀ ਜਾ ਸਕਦਾ ਹੈ। ਏਜੰਸੀ ਸਾਰਿਆਂ ਤੋਂ ਪੁੱਛਗਿੱਛ ਕਰੇਗੀ। ਮੁੱਢਲੀ ਪੜਤਾਲ ਦੇ ਵਿੱਚ ਤੇ ਇਹੀ ਪਾਇਆ ਗਿਆ ਕਿ ਸਾਰੇ ਜਿਹੜੇ ਨਾਮਜ਼ਦ ਕਰ ਲਏ ਗਏ ਨੇ, 13 ਜਣਿਆਂ ਦੇ ਖਿਲਾਫ ਪਰਚਾ ਦਰਜ ਹੋਇਆ। ਸੰਜੀਵ 1997 ਬੈਚ ਦੇ ਜਿਹੜੇ IAS ਅਫਸਰ ਨੇ, 1997 ਤੋਂ ਲੈ ਕੇ 2023 ਤੱਕ ਦੀ ਜਿਹੜੀ ਸੈਲਰੀ ਦੀ ਜਾਂਚ ਪੜਤਾਲ ਹੋਈ, ਉਹ ਬਣਦੀ ਹੈ ਲਗਭਗ 3.5 ਕਰੋੜ ਰੁਪਈਆ, ਤੇ 60 ਲੱਖ ਦਾ ਉਸਦਾ ਹਾਊਸਿੰਗ ਦਾ ਜਿਹੜਾ ਲੋਨ ਸੀ, ਦਾ ਘਰ ਬਣਾਉਣ ਦਾ ਲੋਨ, ਤੇ 17 ਲੱਖ ਗੱਡੀ ਦਾ, ਕਾਰ ਦਾ ਲੋਨ ਹੈ। ਤੇ ਪਤਨੀ ਆ ਜਿਹੜੀ ਉਸਦੀ, ਉਹ ਮੋਨਾ ਨਾਮ ਦੀ ਉਸਦੀ ਪਤਨੀ, ਜਿਹੜੀ ਕਿ ਇੱਕ ਪਲਾਟ ਆ ਜਿਹੜਾ ਉਸਦੇ ਨਾਮ ਦੇ ਉੱਤੇ, ਉਹ ਲਗਭਗ 1.25 ਕਰੋੜ ਦਾ ਉਸ ਦੇ ਉੱਤੇ ਲੋਨ ਲਿਆ ਗਿਆ ਉਸਦੇ ਵੱਲੋਂ। ਔਰ ਅੰਬਿਕਾ ਯਾਦਵ ਦੀ ਜ਼ਮੀਨ ਦੇ ਉੱਤੇ ਮੋਨਾ ਦਾ ਜਿਹੜਾ CNG ਦਾ ਇੱਕ ਪੰਪ ਵੀ ਹੈ। ਸੰਜੀਵ ਹੰਸ ਤੇ ਗੁਲਾਬ ਯਾਦਵ ਦੋਨੋਂ ਇੱਕ ਦੂਸਰੇ ਨੂੰ ਕਈ ਸਾਲਾਂ ਤੋਂ ਜਾਣਦੇ ਨੇ। ਕੇਸ ਦੇ ਅਨੁਸਾਰ ਸੰਜੀਵ ਦੀ ਪਤਨੀ ਮੋਨਾ ਤੇ ਗੁਲਾਬ ਨੇ ਪੂਨੇ ਦੇ ਵਿੱਚ ਇੱਕ ਇਕੱਠੇ ਸਾਂਝੇ ਤੌਰ ਦੇ ਉੱਤੇ ਇੱਕ ਮੇਸਰਸ ਪ੍ਰੋਗਰਾਮ ਆ ਜਿਹੜਾ ਇੰਟਰਪ੍ਰਾਈਜ਼ਸ ਨਾਮ ਦੀ ਕੰਪਨੀ ਵੀ ਬਣਾ ਰੱਖੀ ਹੈ। ਇਸ ਤੇ ਨਾਮ ਦੇ ਉੱਤੇ ਹੀ ਪੂਨੇ ਦੇ ਵਿੱਚ ਇੱਕ CNG pump ਵੀ ਉਹ ਚਲਾ ਰਹੇ ਨੇ, ਤੇ ਪੰਪ ਦੀ ਜ਼ਮੀਨ ਗੁਲਾਬ ਦੀ ਪਤਨੀ ਜਿਹੜੀ ਹੈ, ਗੁਲਾਬ ਯਾਦਵ ਸਾਬਕਾ ਵਿਧਾਇਕ, ਉਸ ਦੀ ਪਤਨੀ ਜਿਹੜੀ ਅੰਬਿਕਾ ਯਾਦਵ ਹੈ, ਉਸ ਦੇ ਨਾਂ ਦੇ ਉੱਤੇ ਹੈ। ਪਰ ਜਿਹੜੀ ਇੱਕ ਸਾਂਝੀ ਕੰਪਨੀ ਬਣਾਈ ਗਈ ਹੈ, ਉਸੇ ਦੇ ਨਾਮ ਦੇ ਉੱਤੇ ਉਸ IAS ਅਫਸਰ ਦੀ ਪਤਨੀ ਦਾ CNG pump ਵੀ ਹੈ। ਹੁਣ ਗੱਲ ਇੱਥੇ ਨਹੀਂ ਮੁੱਕਦੀ। ਜਦੋਂ ਅਗਲੇ ਵੇਰਵੇ ਚੈੱਕ ਕੀਤੇ ਗਏ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਦੇ ਵੱਲੋਂ, ਤਾਂ ਹੋਰ ਵੀ ਖੁਲਾਸੇ ਹੋਏ। ਦਿੱਲੀ ਦੇ ਦਵਾਰਕਾ ਦੇ ਵਿੱਚ ਇੱਕ ਫਲੈਟ ਤੇ ਹਿਮਾਚਲ ਦੇ ਵਿੱਚ ਵੀ ਜ਼ਿਆਦਾ ਜਾਇਦਾਦ ਬਣਾ ਲਈ ਹੈ। 2023 ਦੇ ਵਿੱਚ ਸੰਜੀਵ ਨੇ ਆਪਣੀ ਸੰਪਤੀ ਦੀ ਘੋਸ਼ਣਾ ਜਿਹੜੀ ਕੀਤੀ, ਉਸ ਦੇ ਅਨੁਸਾਰ ਉਸ ਦਾ ਇੱਕ ਦਿੱਲੀ ਦੇ ਦਵਾਰਕਾ ਦੇ ਵਿੱਚ ਵੀ ਫਲੈਟ ਹੈ, 6.5 ਲੱਖ ਰੁਪਏ ਦੀ FD ਤੇ 32 ਲੱਖ 50 ਹਜ਼ਾਰ ਦਾ ਜਿਹੜਾ ਮਿਊਚੁਅਲ ਫੰਡ ਹੈ, ਤੇ ਹਿਮਾਚਲ ਪ੍ਰਦੇਸ਼ ਦੇ ਕਸੌਲੀ ਦੇ ਵਿੱਚ ਉਸਦੇ ਪਿਤਾ ਤੇ ਉਸਦੇ ਸਾਲੇ ਦੇ ਨਾਮ ਦੇ ਉੱਤੇ ਵੀ ਇੱਕ ਇੱਕ ਵਿਲਾ ਜਿਹੜਾ ਹੈ ਉਹ ਬਣਿਆ ਹੋਇਆ ਹੈ। ਹੁਣ ਸੰਜੀਵ ਹੰਸ ਦੀ ਜਿਹੜੀ ਹੈ ਜਦੋਂ ਚੈੱਕ ਕੀਤਾ ਗਿਆ ਸਾਰਾ ਬੈਕਗ੍ਰਾਉਂਡ ਤੇ ਸਾਫ਼ ਪਤਾ ਲੱਗਦਾ ਹੈ। ਹੁਣ ਸੰਜੀਵ ਹੰਸ ਜਿਹੜੇ ਨੇ ਉਹ ਊਰਜਾ ਮਹਿਕਮੇ ਦੇ ਵਿੱਚ ਜਿਹੜੇ ਨੇ ਸੈਕਟਰੀ ਦੇ ਤੌਰ ਦੇ ਉੱਤੇ, ਪ੍ਰਮੁੱਖ ਸੈਕਟਰੀ ਦੇ ਤੌਰ ਦੇ ਉੱਤੇ ਨਾਲ ਨਾਲ ਸੇਵਾਵਾਂ ਨਿਭਾ ਚੁੱਕੇ ਨੇ ਔਰ Bihar State Power Holding Company Limited ਹੈ ਜਿਹੜੀ BSPHCL ਦੇ ਜਿਹੜੇ CMD ਵੀ ਰਹਿ ਚੁੱਕੇ ਨੇ ਸੰਜੀਵ ਹੰਸ। ਔਰ ਉਹਨਾਂ ਨੇ ਇਸ ਸਾਲ ਜਿਹੜੀ ਹੈ ਸਕਾਚ ਗੋਲਡਨ ਅਵਾਰਡ ਆ ਜਿਹੜਾ ਉਹ ਵੀ ਉਹਨਾਂ ਨੂੰ ਮਿਲਦਾ ਹੈ ਔਰ ਆਪਣੀਆਂ ਸੇਵਾਵਾਂ ਦੇ ਕਰਕੇ, ਪ੍ਰਾਪਤੀਆਂ ਦੇ ਕਰਕੇ। ਪਰ ਊਰਜਾ ਦੇ ਖੇਤਰ ਦੇ ਵਿੱਚ ਉਹਨਾਂ ਦਾ ਜਿਹੜਾ ਯੋਗਦਾਨ ਹੈ ਉਹ ਮੰਨਿਆ ਗਿਆ ਕਿ ਉਸ ਦੇ ਕਰਕੇ ਹੀ ਉਹਨਾਂ ਨੂੰ ਸਕਾਚ ਗੋਲਡ ਅਵਾਰਡ ਵੀ ਦਿੱਤਾ ਗਿਆ। IAS ਅਫਸਰ ਜਿੱਥੇ ਸੰਜੀਵ ਹੰਸ ਦੀਆਂ ਇਹ ਪ੍ਰਾਪਤੀਆਂ ਨੇ, ਉੱਥੇ ਕਾਲੀ ਕਮਾਈ ਦੇ ਚਰਚੇ ਵੀ ਹੋਣ ਲੱਗੇ ਨੇ। ਹੁਣ ਇਸ ਦੌਰਾਨ ਬਿਹਾਰ ਦੇ ਵਿੱਚ ਹੀ ਉਸਨੇ ਇਸ ਸਾਲ ਦੇ ਵਿੱਚ ਹੀ ਆ ਜਿਹੜਾ ਉਹ ਸਫਲਤਾਪੂਰਵਕ ਕਈ ਤਰ੍ਹਾਂ ਦੇ ਕੰਮ ਜਿਹੜੇ ਪ੍ਰੋਜੈਕਟ ਨੇ ਉਹ ਲਾਗੂ ਕੀਤੇ ਨੇ। ਪੂਰਬੀ ਜਿਹੜੇ ਰਾਜਾਂ ਦੇ ਮਾਰਗ ਨੇ ਉਹਨਾਂ ਨੂੰ ਵੀ ਦੇ ਵਿੱਚ ਵੀ ਉਹਨਾਂ ਨੇ ਯੋਗਦਾਨ ਪਾਇਆ ਦੱਸਿਆ ਜਾਂਦਾ ਹੈ। 5 ਟਿਕਾਣਿਆਂ ਦੇ ਉੱਤੇ ਉਹਨਾਂ ਦੀ ਰੇਡ ਹੋਈ ਹੈ। ਬਿਹਾਰ ਦੇ ਸੀਨੀਅਰ IAS ਅਧਿਕਾਰੀ ਨੇ ਸੰਜੀਵ ਹੰਸ, ਸਾਬਕਾ ਵਿਧਾਇਕ ਗੁਲਾਬ ਯਾਦਵ ਤੇ ਈਡੀ ਲਗਾਤਾਰ ਕਾਰਵਾਈ ਕਰ ਰਹੀ ਹੈ। ਪਿਛਲੇ 3 ਦਿਨਾਂ ਤੋਂ ਈਡੀ ਨੇ ਸੰਜੀਵ ਹੰਸ ਦੇ ਕਰੀਬ 5 ਟਿਕਾਣਿਆਂ ਦੇ ਉੱਤੇ ਛਾਪਾ ਮਾਰਿਆ। ਹੁਣ ਤੱਕ ਈਡੀ ਨੂੰ ਕੀ ਕੀ ਮਿਲਿਆ ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਈਡੀ ਦੇ ਇਹਨਾਂ ਛਾਪਿਆਂ ਦੇ ਵਿੱਚੋਂ 87 ਲੱਖ ਰੁਪਈਆ ਕੈਸ਼ ਮਿਲਿਆ, 13 ਕਿਲੋ ਚਾਂਦੀ ਮਿਲੀ ਹੈ, 2 ਕਿਲੋ ਸੋਨੇ ਦੇ ਬਿਸਕਟ ਮਿਲੇ ਨੇ ਤੇ ਕਰੀਬ 1.5 ਕਰੋੜ ਰੁਪਏ ਦੇ ਜਿਹੜੇ ਗਹਿਣਿਆਂ ਦੀ ਕੀਮਤ ਬਣਦੀ ਹੈ ਬਾਜ਼ਾਰ ਦੇ ਹਿਸਾਬ ਨਾਲ। ਸੰਜੀਵ ਹੰਸ ਦੇ ਕਰੀਬੀਆਂ ਦੇ ਹਵਾਲੇ ਦੇ ਲੈਣ ਦੇਣ ਦਾ ਵੀ ਖੁਲਾਸਾ ਹੋਇਆ ਹੈ ਔਰ 3 ਦਿਨ ਦਿੱਲੀ, ਕਲਕੱਤਾ, ਮੁੰਬਈ ਸਮੇਤ 5 ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਹੈ। ਇਸੇ ਦੇ ਵਿੱਚੋਂ ਹੀ ਇਹ ਸਾਰਾ ਕੁਝ ਆ ਜਿਹੜਾ ਨਗਦੀ ਵੀ, ਸੋਨਾ ਚਾਂਦੀ, ਗਹਿਣੇ, ਗੱਟਾ, ਇਹ ਸਾਰਾ ਕੁਝ ਬਰਾਮਦ ਹੁੰਦਾ ਹੈ। ਔਰ IAS ਤੇ ਸਾਬਕਾ ਵਿਧਾਇਕ ਦੇ ਉੱਤੇ ਇਹ ਗੰਭੀਰ ਦੋਸ਼ ਲੱਗੇ ਨੇ ਔਰ ਮਹਿਲਾ ਵਕੀਲ ਨੇ ਬਿਹਾਰ ਦੇ ਸੀਨੀਅਰ IAS ਅਫਸਰ ਹੈ ਜਿਹੜੇ ਸੰਜੀਵ ਹੰਸ ਤੇ ਝੰਝਾਰਪੁਰ ਦੇ ਜਿਹੜੇ ਨੇ ਸਾਬਕਾ ਵਿਧਾਇਕ ਗੁਲਾਬ ਯਾਦਵ ਦੇ ਉੱਤੇ ਗੈਂਗ ਰੇਪ ਦਾ ਵੀ ਜਿਹੜਾ ਦੋਸ਼ ਲਗਾਇਆ ਸੀ। ਮਹਿਲਾ ਦਾ ਆਰੋਪ ਹੈ ਕਿ IAS ਸੰਜੀਵ ਹੰਸ ਤੇ ਸਾਬਕਾ ਵਿਧਾਇਕ ਗੁਲਾਬ ਯਾਦਵ ਨੇ ਮਿਲ ਕੇ ਗੈਂਗ ਰੇਪ ਕੀਤਾ ਹੈ। ਹਾਲਾਂਕਿ ਦੋਸ਼ ਸੱਚੇ ਨੇ, ਝੂਠੇ ਨੇ ਔਰ ਇਸ ਦੇ ਬਾਰੇ ਤਾਂ ਪੜਤਾਲ ਦੇ ਵਿੱਚ ਪਤਾ ਲੱਗੇਗਾ, ਪਰ ਪੀੜਤਾ ਨੇ ਆਪਣਾ ਮੂੰਹ ਬੰਦ ਕਰਨ ਦੇ ਲਈ ਰੇਪ ਦਾ ਜਿਹੜਾ ਲਾਈਵ ਵੀਡੀਓ ਵੀ ਬਣਾਇਆ ਗਿਆ ਸੀ ਔਰ ਵਾਰ-ਵਾਰ ਵੀਡੀਓ ਵਾਇਰਲ ਕਰਨ ਦੀ ਧਮਕੀ ਦਿੱਤੀ ਜਾ ਰਹੀ ਸੀ। ਇੱਕ ਤਾਂ ਕਾਲੀ ਕਮਾਈ ਦੇ ਚਰਚੇ ਨੇ, ਦੂਜਾ ਇੱਕ ਗੰਭੀਰ ਦੋਸ਼ ਲਾਏ ਗਏ ਇੱਕ ਮਹਿਲਾ ਵਕੀਲ ਦੇ ਵੱਲੋਂ ਕਿ ਦਰਿੰਦਗੀ ਕੀਤੀ ਗਈ ਹੈ। ਉਸ ਨੂੰ ਧਮਕੀ ਵੀ ਦਿੱਤੀ ਗਈ ਕਿ ਕਦੇ ਨਸ਼ੀਲੀ ਗੋਲੀ ਖਵਾ ਕੇ ਗੈਂਗ ਰੇਪ ਕੀਤਾ ਗਿਆ ਔਰ ਮਹਿਲਾ ਇਸ ਦੇ ਨਾਲ ਗਰਭਵਤੀ ਵੀ ਹੋਈ, ਉਸ ਤੋਂ ਬਾਅਦ ਗਰਭਪਾਤ ਵੀ ਕਰਾ ਦਿੱਤਾ ਗਿਆ। ਕੇਸ ਦੀ ਪੂਰੀ ਟਾਈਮਲਾਈਨ ਆ ਜਿਹੜੀ 2017 ਤੋਂ ਚੱਲਦੀ ਹੈ। 2017 ਦੇ ਵਿੱਚ ਮਹਿਲਾ ਵਕੀਲ ਨੇ ਦੇ ਨਾਲ ਉਹਨੇ ਦੱਸਿਆ, ਦੋਸ਼ ਲਾਏ ਕਿ ਮੇਰੇ ਨਾਲ ਗੈਂਗ ਰੇਪ ਹੋਇਆ ਔਰ ਸਾਬਕਾ ਵਿਧਾਇਕ ਗੁਲਾਬ ਯਾਦਵ ਤੇ IAS ਸੰਜੀਵ ਹੰਸ ਦੇ ਉੱਤੇ ਦੋਸ਼ ਲੱਗੇ। ਮਹਿਲਾ ਨੇ ਅਬੋਰਸ਼ਨ ਕਰਵਾਉਣ ਦਾ ਵੀ ਦੋਸ਼ ਲਾਇਆ। 2018 ਦੇ ਵਿੱਚ ਮਹਿਲਾ ਦੇ ਇੱਕ ਬੇਟਾ ਹੋਇਆ। ਮਹਿਲਾ ਨੇ ਦਾਅਵਾ ਕੀਤਾ ਕਿ ਬੇਟਾ IAS ਸੰਜੀਵ ਹੰਸ ਦਾ ਹੀ ਹੈ। ਇੰਨੇ ਗੰਭੀਰ ਦੋਸ਼ ਲੱਗੇ ਹੋਏ ਨੇ, ਪਰ ਇਸ ਮਾਮਲੇ ਦੇ ਵਿੱਚ ਦੋਸ਼ ਸੱਚੇ ਨੇ, ਝੂਠੇ ਨੇ, ਪੜਤਾਲ ਦੱਸ ਸਕਦੀ ਹੈ। 2022 ਦੇ ਵਿੱਚ ਉਸੇ ਹੀ ਮਹਿਲਾ ਨੇ ਪਟਨਾ ਦੇ ਵਿੱਚ ਪੁਲਿਸ ਨੂੰ ਇੱਕ ਬੇਨਤੀ ਪੱਤਰ ਵੀ ਲਿਖਿਆ ਸੀ, ਪਰ ਕੇਸ ਦਰਜ ਨਹੀਂ ਸੀ ਹੋਇਆ। ਮਹਿਲਾ ਕੋਰਟ ਗਈ ਤਾਂ ਕੋਰਟ ਦੇ ਆਦੇਸ਼ ਦੇ ਉੱਤੇ 2023 ਦੇ ਵਿੱਚ ਜਿਹੜਾ ਕੀ ਹੈ ਰੂਪਸਪੁਰ ਜਿਹੜਾ ਨਾਮ ਦਾ ਥਾਣੇ ਦੇ ਵਿੱਚ ਇੱਕ ਕੇਸ ਦਰਜ ਕਰਵਾਇਆ ਗਿਆ ਸੀ। ਪਟਨਾ ਐਸਐਸਪੀ ਦੀ 17 ਅਪ੍ਰੈਲ 2023 ਦੀ ਰਿਪੋਰਟ ਦੇ ਵਿੱਚ ਮਹਿਲਾ ਦੇ ਦੋਸ਼ਾਂ ਨੂੰ ਸਹੀ ਵੀ ਦੱਸਿਆ ਗਿਆ ਔਰ 20 ਤੇ 21 ਜੁਲਾਈ ਨੂੰ ਈਡੀ ਨੇ ਗੁਲਾਬ ਯਾਦਵ ਤੇ ਸੰਜੀਵ ਹੰਸ ਦੇ ਘਰ ਰੇਡ ਕੀਤੀ ਔਰ ਈਡੀ ਨੇ ਮਹਿਲਾ ਤੋਂ ਵੀ ਪੁੱਛਗਿੱਛ ਕਰਕੇ ਆਪਣੇ ਆਫਿਸ ਦੇ ਵਿੱਚ ਵੀ ਬੁਲਾਇਆ ਸੀ। ਔਰ 6 ਅਗਸਤ 2024 ਨੂੰ ਪਟਨਾ ਦੇ ਹਾਈ ਕੋਰਟ ਨੇ ਗੈਂਗ ਰੇਪ ਦੀ ਜਿਹੜੀ FIR ਵੀ ਕੁਐਸ਼ ਕਰ ਦਿੱਤਾ ਸੀ। ਇਹ 6 ਅਗਸਤ 2024 ਦੀ ਗੱਲ ਹੈ, ਜਦੋਂ ਪਟਨਾ ਹਾਈ ਕੋਰਟ ਨੇ ਗੈਂਗ ਰੇਪ ਦੀ FIR ਨੂੰ ਕੁਐਸ਼ ਕਰ ਦਿੱਤਾ ਤੇ 20 ਅਗਸਤ ਨੂੰ ਉਸਨੇ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਕੇਸ ਵੀ ਦਰਜ ਕੀਤਾ ਹੈ। ਹੁਣ ਔਰੰਗਾਬਾਦ ਦੀ ਰਹਿਣ ਵਾਲੀ ਜਿਹੜੀ ਪੀੜਤਾ ਹੈ, ਉਸਨੇ ਹੁਣ ਯੂਪੀ ਦੇ ਪ੍ਰਯਾਗਰਾਜ ਦੇ ਵਿੱਚ ਹੈ ਇਸ ਵਕਤ, ਪਰ ਇਸ ਮਸਲੇ ਦੇ ਵਿੱਚ ਸੁਪਰੀਮ ਕੋਰਟ ਤੱਕ ਪਹੁੰਚ ਕਰ ਦਿੱਤੀ ਗਈ ਹੈ ਕਿ ਇੱਕ ਉਸ ਦੇ ਨਾਲ ਇਸ ਢੰਗ ਦੇ ਨਾਲ ਜਿਹੜਾ ਆ ਉਹ ਗੈਂਗ ਰੇਪ ਵੀ ਹੋਇਆ, ਜਿਸ ਦੇ ਵਿੱਚ ਸਾਬਕਾ ਵਿਧਾਇਕ ਦੇ ਉੱਤੇ ਤੇ ਇਸ IAS ਅਫਸਰ ਦੇ ਉੱਤੇ ਵੀ ਦੋਸ਼ ਲੱਗੇ। ਹਾਲਾਂਕਿ ਹਾਈ ਕੋਰਟ ਦੇ ਵਿੱਚ ਇੱਕ ਸਮੇਂ ਤੇ ਆ ਕੇ ਪਟਨਾ ਹਾਈ ਕੋਰਟ 'ਚ ਇਹ FIR quash ਵੀ ਹੁੰਦੀ ਹੈ। IAS ਸੰਜੀਵ ਹੰਸ ਦਾ ਜਿਹੜਾ DNA ਕਰਵਾਉਣਾ ਚਾਹੀਦਾ, ਬੇਟਾ ਉਹਨਾਂ ਦਾ ਹੀ ਨਿਕਲੇਗਾ। ਗੈਂਗ ਰੇਪ ਦਾ ਜਿਹੜਾ ਦੋਸ਼ ਲਾਇਆ ਗਿਆ, ਉਹ ਮਹਿਲਾ ਨੇ ਮੰਗ ਕੀਤੀ ਔਰ IAS ਤੇ ਸਾਬਕਾ ਵਿਧਾਇਕ ਸਮੇਤ 12 ਦੇ ਖਿਲਾਫ ਕੇਸ ਦਰਜ ਜਿਹੜਾ ਉਹ ਕਾਲੀ ਕਮਾਈ ਨੂੰ ਲੈ ਕੇ ਵੀ ਹੋਇਆ। ਔਰ ਬਿਹਾਰ ਦੇ ਸੀਨੀਅਰ IAS ਸੰਜੀਵ ਹੰਸ ਦੀਆਂ ਮੁਸ਼ਕਲਾਂ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਜਿੱਥੇ ਵੱਖ-ਵੱਖ ਰੇਡਾਂ ਹੋ ਰਹੀਆਂ ਨੇ, ਉੱਥੇ ਹੀ ਇਸ ਮਾਮਲੇ ਦੇ ਵਿੱਚ ਜਿਹੜਾ ਪਰਚਾ ਦਰਜ ਹੋਇਆ, ਜਿਹੜਾ ਉਹ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਹੋਇਆ। ਹੁਣ IAS ਵਿੱਚ ਉਸ ਕੜਿੱਕੀ ਦੇ ਵਿੱਚ ਵੀ ਹੈ, ਸਾਬਕਾ ਵਿਧਾਇਕ ਵੀ ਕੜਿੱਕੀ ਦੇ ਵਿੱਚ ਹੈ ਤੇ ਨਾਲ ਹੀ ਉਸ ਦੇ ਪਰਿਵਾਰਕ ਮੈਂਬਰ ਤੇ ਨਜ਼ਦੀਕੀ ਰਿਸ਼ਤੇਦਾਰ ਵੀ ਕੜਿੱਕੀ ਦੇ ਵਿੱਚ ਆ ਗਏ ਨੇ। ਹੁਣ ਇਹਨਾਂ ਸਾਰੇ ਮਾਮਲਿਆਂ ਦੀ ਜਾਂਚ ਪੜਤਾਲ ਹੋਣੀ ਹੈ, ਨੋਟਿਸ ਜਾਰੀ ਕਰ ਕਰਕੇ ਕੱਲੇ-ਕੱਲੇ ਤੋਂ 1 ਟੂ 1 ਪੁੱਛਗਿੱਛ ਹੋਵੇਗੀ, ਉਸ ਵਿੱਚ ਪਤਾ ਲੱਗੇਗਾ ਕੌਣ ਕਿੰਨਾ ਦੋਸ਼ੀ ਹੈ। ਫਿਲਹਾਲ ਜਿਹੜਾ ਸਪੈਸ਼ਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਸ ਕੇਸ ਦੀ ਸਪੈਸ਼ਲ ਵਿਜੀਲੈਂਸ ਯੂਨਿਟ ਦੇ ਵੱਲੋਂ, ਉਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖੁਲਾਸੇ ਹੋਣ ਦੀ ਉਮੀਦ ਹੈ। ਪਰ ਰੇਡਾਂ ਦੇ ਵਿੱਚੋਂ ਜੋ ਜੋ ਕੁਝ ਬਰਾਮਦ ਹੋਇਆ ਔਰ ਜੋ ਜੋ ਹੁਣ ਤੱਕ ਪਰਚੇ ਦਰਜ ਦੀ ਜਾਣਕਾਰੀ ਸੀ, ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਿਹਾਰ ਕੇਡਰ ਦੇ IAS ਅਫਸਰ 1997 ਬੈਚ ਦੇ ਨੇ, ਪਰ ਮੂਲ ਰੂਪ ਦੇ ਵਿੱਚ ਸੰਜੀਵ ਹੰਸ ਦਾ ਸਬੰਧ ਪੰਜਾਬ ਦੇ ਨਾਲ ਦੱਸਿਆ ਜਾਂਦਾ ਹੈ। ਫਿਲਹਾਲ ਇਹ ਜਾਣਕਾਰੀ ਇੰਨੀ ਹੀ ਮਿਲੀ ਹੈ, ਹੋਰ ਜਦੋਂ ਤੱਕ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।